ਪਰਮਜੀਤ ਸਿੰਘ ਐਟ ਰਣਜੀਤ ਸਿੰਘ ਨੇ ਜੇਟੇ ਵਿੱਚ ਵਿਸ਼ਵ ਰਾਸ਼ਟਰਾਂ ਵਿਸ਼ਵ ਰਾਸ਼ਟਰਤਾ ਦੇ ਵਰਣਨ ਵਿੱਚ ਨਜਰੀਜਾ ਹੈ। ਇਹ ਦੇਸ਼ ਲਈ ਮਾਣ ਵਾਲੀ ਗੱਲ ਹੈ। ਇਹ ਵਕਾਰੀ B W F ਮਾਨਤਾ ਪ੍ਰਾਪਤ ਇਵੈਂਟ ਅੰਤਰਰਾਸ਼ਟਰੀ ਖਿਡਾਰੀਆਂ ਦੀ ਰੈਂਕਿੰਗ ਨੂੰ ਬਿਹਤਰ ਬਣਾਉਣ ਵਿੱਚ ਮਹੱਤਵਪੂਰਨ ਭੂਮਿਕਾ ਅਦਾ ਕਰਦਾ ਹੈ। ਇੱਥੇ ਇੱਕ ਚੰਗਾ ਪ੍ਰਦਰਸ਼ਨ ਵਿਸ਼ਵ ਰੈਂਕਿੰਗ ਪੁਆਇੰਟਾਂ ਵਿੱਚ ਸਿੱਧੇ ਤੌਰ ਤੇ ਯੋਗਦਾਨ ਪਾਉਂਦਾ ਹੈ, ਜੋ ਕਿ ਏਸ਼ੀਆ ਪੈਰਾ ਖੇਡਾਂ, ਵਿਸ਼ਵ ਚੈਂਪੀਅਨਸ਼ਿਪਾਂ ਅਤੇ ਇੱਥੋਂ ਤੱਕ ਕਿ ਪੈਰਾਲੰਪਿਕ ਖੇਡਾਂ ਵਰਗੇ ਵੱਡੇ ਮੁਕਾਬਲਿਆਂ ਵਿੱਚ ਯੋਗਤਾ ਲਈ ਰਾਹ ਪੱਧਰਾ ਕਰਦਾ ਹੈ। ਪਰਮਜੀਤ ਸਿੰਘ ਨੇ ਇਸ ਚੈਂਪੀਅਨਸ਼ਿਪ ਵਿੱਚ ਪੁਰਸ਼ ਡਬਲਜ਼ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਰਣਜੀਤ ਸਿੰਘ ਨੇ ਤੀਹਰਾ ਕਾਂਸੀ ਦਾ ਤਗਮਾ ਜਿੱਤਿਆ। ਨਾਲ ਹੀ ਉਹਨਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ, ਪੰਜਾਬ ਸਰਕਾਰ ਅਤੇ ਵੱਖ-ਵੱਖ ਰਾਜਨੀਤਿਕ ਨੁਮਾਇੰਦੇ ਅਤੇ ਵੱਖ-ਵੱਖ ਸੁਸਾਇਟੀਆਂ ਉਹਨਾਂ ਦੀ ਮਦਦ ਕਰਨ ਤਾਂ ਜੋ ਆਪਣੀ ਉਹ ਖੇਡ ਨੂੰ ਜਾਰੀ ਰੱਖ ਸਕਣ।
ਮੇਰਾ ਨਾਮ ਜੀ ਰਣਜੀਤ ਸਿੰਘ ਹੈ। ਮੈਂ ਪੈਰਾ ਬੈਡਮਿੰਟਨ ਦਾ ਪਲੇਅਰ ਹਾਂ ਅਤੇ ਮੈਂ ਹੁਣੇ ਰੀਸੈਂਟ ਅਫਰੀਕਾ 'ਚ ਨਾਈਜੀਰੀਆ 'ਚ ਇੰਟਰਨੈਸ਼ਨਲ ਚੈਂਪੀਅਨਸ਼ਿਪ ਖੇਡ ਕੇ ਆਇਆ, ਪੈਰਾ ਅਬੀਆ ਪੈਰਾ ਬੈਡਮਿੰਟਨ ਇੰਟਰਨੈਸ਼ਨਲ ਚੈਂਪੀਅਨਸ਼ਿਪ ਉਹਦਾ ਨਾਮ ਸੀ। ਉਹਦੇ ਵਿੱਚ ਮੇਰੇ ਤਿੰਨ ਬਰਾਊਨਜ਼ ਲੱਗੇ ਨੇ। ਪਹਿਲਾ ਸਿੰਗਲਸ 'ਚ, ਦੂਜਾ ਡਬਲਸ 'ਚ, ਤੀਜਾ ਮਿਕਸ 'ਚ। ਤਿੰਨਾਂ 'ਚ ਮੇਰੇ ਤਿੰਨੋਂ ਬਰਾਊਨਜ਼ ਆਏ ਨੇ। ਇਹ ਮੇਰਾ ਫਸਟ ਟੂਰਨਾਮੈਂਟ ਸੀ, ਇੰਟਰਨੈਸ਼ਨਲ ਟੂਰਨਾਮੈਂਟ। ਉਸ ਤੋਂ ਪਹਿਲਾਂ ਮੈਂ ਨੈਸ਼ਨਲ ਹੀ ਖੇਡਿਆ ਸੀ, ਪ੍ਰੈਕਟਿਸ ਕਰਦੇ ਰਹੇ ਸੀ। ਚਲੋ ਵੀ ਇਸੇ ਵਿੱਚ ਤਿਆਰ ਸੀ ਵੀ ਕੋਸ਼ਿਸ਼ ਕਰੀਏ ਇੰਟਰਨੈਸ਼ਨਲ ਲੈਵਲ ਦਾ ਇੱਕ ਵਧੀਆ ਅਚੀਵਮੈਂਟ ਲੈ ਸਕੀਏ। ਸੋ ਇਹ ਪਹਿਲਾ ਹੀ ਮੇਰਾ ਇੰਟਰਨੈਸ਼ਨਲ ਟੂਰਨਾਮੈਂਟ ਸੀ। ਪਾਲਣ ਪੋਸ਼ਣ ਜੀ ਮੇਰਾ ਪਿੰਗਲਵਾੜੇ ਤੋਂ ਹੋਇਆ। ਮੇਰਾ ਬਰੋਟਅਪ ਮੇਰਾ ਸਾਰਾ ਵੀ ਚਲੋ ਜਿੱਦਾਂ ਵੀ ਪੇਰੈਂਟਸ ਨਹੀਂ ਹੈ ਤੋ ਪਾਲਣ ਪੋਸ਼ਣ ਮੇਰਾ ਦੋ ਹਜ਼ਾਰ ਦੋ ਤੋਂ ਲੈ ਕੇ ਵੀ ਹੁਣ ਤੱਕ ਜਿੰਨਾ ਵੀ ਮੇਰਾ ਸ ਸਫ਼ਰ ਰਿਹਾ, ਉਹ ਜ਼ਿਆਦਾਤਰ ਪਿੰਗਲਵਾੜੇ ਦੇ ਵਿੱਚ ਹੀ ਰਿਹਾ। ਉੱਥੇ ਮੈਂ ਪਲ ਪੋਸ ਕੇ ਵੱਡਾ ਹੋਇਆ ਅਤੇ ਬਾਅਦ 'ਚ ਥੋੜ੍ਹਾ ਮੈਨੂੰ ਲੱਗਿਆ ਕਿ ਮੈਂ ਕੁਛ ਕਰਨਾ ਚਾਹੁੰਦਾ ਅਤੇ ਮੈਂ ਗ੍ਰਾਫਿਕ ਡਿਜ਼ਾਇਨਿੰਗ ਵਗੈਰਾ ਸਿੱਖਣ ਲਈ ਬਾਹਰ ਆ ਗਿਆ, ਵੀ ਕਿਤੇ ਚਲਾ ਗਿਆ ਸੀ। ਅਤੇ ਉਸ ਤੋਂ ਬਾਅਦ ਮੈਨੂੰ ਥੋੜ੍ਹਾ ਇਹ ਵੀ ਗੇਮ ਦਾ ਵੀ ਸੀ ਸ਼ੌਂਕ, ਨਾਲ ਨਾਲ ਪ੍ਰੈਕਟਿਸ ਕਰਦਾ ਰਹਿੰਦਾ ਸੀ, ਉੱਥੇ ਵੀ ਪ੍ਰੈਕਟਿਸ ਕਰਦਾ ਰਿਹਾ। ਇੱਥੇ ਫਿਰ ਮੈਨੂੰ ਅੰਮ੍ਰਿਤਸਰ ਤੋਂ ਮੈਂ ਪਤਾ ਕੀਤਾ ਵੀ ਅੰਮ੍ਰਿਤਸਰ ਮੈਂ ਪ੍ਰੈਕਟਿਸ ਕਰ ਲੈਂਦਾ ਜਿੱਦਾਂ ਵੀ ਆ। ਅੰਮ੍ਰਿਤਸਰ ਵੀ ਜੇ ਪਤਾ ਕੀਤਾ ਤਾਂ ਉੱਥੇ ਕਹਿੰਦੇ ਕਿ ਤੁਹਾਨੂੰ ਜਿਹੜਾ ਫੀਸ ਆ, ਉਹਦੀ ਅਕੈਡਮੀ ਫੀਸ ਆ, ਮੰਥਲੀ ਫੀਸ ਆ, ਛੇ ਹਜ਼ਾਰ ਮੰਥਲੀ ਲੱਗਿਆ ਕਰੂਗੀ। ਤਾਂ ਉਹ ਮੈਨੂੰ ਥੋੜ੍ਹਾ ਕੋਸਟਲੀ ਲੱਗਾ ਕਿ ਮੈਂ ਇੰਨਾ ਅਫੋਰਡ ਨਹੀਂ ਕਰ ਸਕਦਾ। ਜੇ ਮੈਂ ਕੰਮ ਕਰਦਾ ਗ੍ਰਾਫਿਕ ਡਿਜ਼ਾਇਨਿੰਗ ਦਾ, ਉਹਦੇ 'ਚ ਮੈਂ ਇੰਨਾ ਕੁ ਸਰਵਾਈਵ ਕਰ ਸਕਦਾ ਵੀ ਹਾਂ ਮੈਂ ਖਾ ਸਕਦਾ, ਮੈਂ ਪੀ ਸਕਦਾ, ਮੈਂ ਰਹਿ ਸਕਦਾ, ਜਿੱਥੇ ਮੈਂ ਰਹਿਣਾ ਉਹਦਾ ਮੈਂ ਰੈਂਟ ਭਰ ਸਕਦਾ, ਇੰਨਾ ਕੁ ਠੀਕ ਆ। ਮੈਂ ਪੂਰਾ ਗੇਮ ਦਾ ਖਰਚਾ ਅਫੋਰਡ ਨਹੀਂ ਕਰ ਪਾਊਂਗਾ ਇੰਨਾ। ਸੋ ਮੈਨੂੰ ਉਹ ਥੋੜ੍ਹਾ ਕੋਸਟਲੀ ਲੱਗਾ, ਐਕਸਪੈਂਸਿਵ ਲੱਗਾ ਅਤੇ ਮੈਂ ਚੰਡੀਗੜ੍ਹ ਚਲ ਗਿਆ। ਮੈਂ ਸੁਣਿਆ ਸੀ ਉੱਥੇ ਵੀ ਇੱਦਾਂ ਇੱਦਾਂ ਵੀ ਜਿਹੜੇ ਨੈਸ਼ਨਲ ਪਲੇਅਰ ਖੇਡੇ ਹੁੰਦੇ ਨੇ, ਉਹਨਾਂ ਨੂੰ ਬਹੁਤ ਘੱਟ ਫੀਸ ਪੇ ਕਰਨੀ ਪੈਂਦੀ ਆ ਅਤੇ ਉਹਦੇ ਬਾਰੇ ਮੈਂ ਥੋੜ੍ਹਾ ਸੁਣਿਆ। ਫਿਰ ਮੈਂ ਥੋੜ੍ਹਾ ਸੋਚਿਆ, ਫਿਰ ਮੈਂ ਉੱਥੇ ਗਿਆ ਅਤੇ ਉੱਥੇ ਮੈਂ ਪਤਾ ਕੀਤਾ। ਚਲੋ ਜਿੱਦਾਂ ਵੀ ਹੋਇਆ, ਰੂਮ ਵਗੈਰਾ ਲੈ ਲਿਆ ਅਤੇ ਐਡਮਿਸ਼ਨ ਲਿੱਤੀ ਹੋ ਗਈ। ਉੱਥੇ ਸਿਰਫ ਸਾਲ ਦਾ ਹਜ਼ਾਰ ਰੁਪਇਆ, ਇੱਥੇ ਮਹੀਨੇ ਦਾ ਛੇ ਹਜ਼ਾਰ ਹੈ। ਉੱਥੇ ਸਾਲ ਦਾ ਹਜ਼ਾਰ ਹੈ, ਬੜਾ ਫਰਕ ਹੈ ਮੇਰੇ ਲਈ। ਅਤੇ ਮੈਨੂੰ ਲੱਗਾ ਵੀ ਹਾਂ ਠੀਕ ਹੈ, ਜੇ ਮੈਂ ਦੋ ਚੀਜ਼ਾਂ 'ਤੇ ਪੇ ਕਰਨਾ ਤਾਂ ਘੱਟੋ ਘੱਟ ਇੱਕ ਚੀਜ਼ ਦਾ ਬਚੇਗਾ। ਮੈਨੂੰ ਥੋੜ੍ਹਾ ਠੀਕ ਲੱਗਾ। ਫਿਰ ਮੈਂ ਉੱਥੇ ਹੀ ਪ੍ਰੈਕਟਿਸ ਕੰਟੀਨਿਊ ਕੀਤੀ।
ਜਿੰਨੀ ਵੀ ਮੇਰੀ ਪ੍ਰੈਕਟਿਸ ਰਹੀ ਉੱਥੇ, ਉਸੇ ਦੌਰਾਨ ਹੀ ਜਿੱਦਾਂ ਮੰਨ ਲਓ ਕਿ ਪ੍ਰੈਕਟਿਸ ਕਰਦੇ ਕਰਦੇ ਟੂਰਨਾਮੈਂਟ ਜਦੋਂ ਆਇਆ, ਪ੍ਰੈਕਟਿਸ ਦੌਰਾਨ ਵੀ ਮੈਨੂੰ ਕਈ ਲੋਕਾਂ ਨੇ ਸਹਾਇਤਾ ਕੀਤੀ, ਜਿੱਦਾਂ ਉੱਥੋਂ ਦੇ ਕੋਮਲ ਮਿੱਤਲ ਨੇ, ਉਹਨਾਂ ਨੇ ਵੀਲਚੇਅਰ ਨਹੀਂ ਸੀ ਮੇਰੇ ਕੋਲ, ਵੀਲਚੇਅਰ ਪ੍ਰੋਵਾਈਡ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ, ਕਿਸੇ ਤਰੀਕੇ ਅਪਰੋਚ ਕੀਤਾ, ਉਹਨਾਂ ਨੇ ਵੀਲਚੇਅਰ ਪ੍ਰੋਵਾਈਡ ਕੀਤੀ। ਉਸ ਤੋਂ ਬਾਅਦ ਥੋੜ੍ਹਾ ਬਹੁਤਾ ਸ਼ਟਲਾਂ ਵਗੈਰਾ ਦਾ ਸਮਾਨ, ਕਿਉਂਕਿ ਸ਼ਟਲਾਂ ਵਗੈਰਾ ਦਾ ਸਮਾਨ ਬਹੁਤ ਮਹਿੰਗਾ, ਰੈਕਟਸ ਲਾ ਲਓ ਜਾਂ ਕਿੱਟ ਵਗੈਰਾ, ਪੂਰੀ ਕਿੱਟ ਹੀ ਲਗਾ ਲਓ ਤੁਸੀਂ, ਬਹੁਤ ਕੋਸਟਲੀ ਪੈਂਦੀ ਗੇਮ। ਤੋ ਚਲੋ ਉਹਨਾਂ ਨੇ ਪਹਿਲਾਂ ਸਹਾਇਤਾ ਕਰਤੀ, ਉਹਦੇ ਨਾਲ ਮੇਰੀ ਪ੍ਰੈਕਟਿਸ ਬੜੀ ਸਮੂਥਲੀ ਚੱਲਦੀ ਰਹੀ ਹੁਣ ਤੱਕ। ਅਤੇ ਉਸ ਤੋਂ ਬਾਅਦ ਜਦੋਂ ਟੂਰਨਾਮੈਂਟਸ ਖੇਡਣ ਦੀ ਵਾਰੀ ਆਈ, ਵੀ ਪਤਾ ਸੀ ਵੀ ਹਾਂ ਵੀ ਦੋ ਕਿ ਢਾਈ ਤਿੰਨ ਮਹੀਨੇ ਰਹਿ ਗਏ ਨੇ ਟੂਰਨਾਮੈਂਟ ਆਉਣ 'ਤੇ, ਉਹਦੇ ਲਈ ਆਪਾਂ ਜਾਣਾ। ਅਤੇ ਉੱਥੇ ਵੀ ਘੱਟੋ ਘੱਟ ਦੋ ਤੋਂ ਦੋ ਲੱਖ ਰੁਪਏ ਤਕਰੀਬਨ ਖਰਚਾ ਆਉਣਾ ਸੀ। ਉਹਦੇ ਲਈ ਫਿਰ ਬਹੁਤ ਸਾਰੇ ਲੋਕਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਹੈਲਪ ਕਰੋ, ਜਾਂ ਕਿਸੇ ਨੂੰ, ਬਹੁਤ ਸਾਰੇ ਲੋਕਾਂ ਨੂੰ ਰਿਕੁਐਸਟ ਕੀਤੀ। ਉਹਨਾਂ 'ਚ ਕੁਛ ਬੰਦਿਆਂ ਨੇ ਵਧੀਆ ਰਿ ਮਤਲਬ ਰਿਸਪੋਂਸ ਦਿੱਤਾ, ਕੁਛ ਬੰਦਿਆਂ ਨੇ ਅਗਾਂਹ ਅਗਾਂਹ ਕਿਸੇ ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ, ਉਹਨਾਂ ਦੇ ਸਾਥੀ ਜਿਹੜੇ ਸੰਬੰਧੀ, ਉਹਨਾਂ ਨੂੰ ਕਹਿ ਕੇ ਉਹਨਾਂ ਨੇ ਥੋੜ੍ਹਾ ਬਹੁਤਾ ਖਰਚਾ ਮਤਲਬ ਪੇ ਕੀਤਾ, ਥੋੜ੍ਹਾ ਬਹੁਤਾ ਜਿੰਨਾ ਆਪਣੇ ਕੋਲੋਂ ਹੋਇਆ ਆਪ ਪੇ ਕੀਤਾ। ਕਰ ਕਰਾ ਕੇ ਦੋ ਲੱਖ ਰੁਪਇਆ ਇਕੱਠਾ ਕਰਕੇ ਫਿਰ ਜਾ ਕੇ ਇਹ ਮੈਂ ਟੂਰਨਾਮੈਂਟ ਜਿਹੜਾ ਲਗਾ ਪਾਇਆ ਇੰਟਰਨੈਸ਼ਨਲ ਚੈਂਪੀਅਨਸ਼ਿਪ ਦਾ। ਅੱਜ ਮੈਂ ਐਮ ਪੀ ਜਿਹੜੇ ਗੁਰਜੀਤ ਔਜਲਾ ਜੀ, ਉਹਨਾਂ ਨੂੰ ਮਿਲ ਕੇ ਆਇਆ। ਉਹਨਾਂ ਨੇ ਵੀ ਰਿਕੁਐਸਟ ਕੀਤੀ ਵੀ ਤੁਸੀਂ ਮੈਨੂੰ ਜਿੱਦਾਂ ਵੀ ਆ ਵੀ, ਉਹਨਾਂ ਨੇ ਕਿਹਾ ਤਾਂ ਹੈ ਵੀ ਉਹ ਕਹਿੰਦੇ ਕਿ ਅਸੀਂ ਕੋਈ ਨਹੀਂ, ਜਿੰਨਾ ਬਣਦਾ ਜਾਂ ਜੋ ਵੀ ਆ ਅਸੀਂ ਮਦਦ ਕਰਾਂਗੇ। ਪੰਜਾਬ ਸਰਕਾਰ ਨੂੰ ਪਹਿਲੀ ਮਦਦ ਤਾਂ ਮੈਂ ਮਤਲਬ ਜੇ ਕਹਾਂਗਾ ਤਾਂ ਇਹੀ ਕਹਾਂਗਾ ਕਿ ਘੱਟੋ ਘੱਟ ਜਿਹੜੀ ਮੰਨ ਲਓ ਕੋਈ ਵੀ ਗੇਮ ਹੈ ਨਾ, ਉਹਦੇ ਵਿੱਚ ਜੇ ਪੈਰਾ ਵੀ, ਕਿਉਂਕਿ ਓਬਵੀਅਸਲੀ ਜੇ ਨੋਰਮਲ ਬੱਚਾ ਖੇਡ ਰਿਹਾ, ਪੈਰਾ ਵੀ ਖੇਡ ਸਕਦਾ, ਬਟ ਉਹਦੇ ਲਈ ਥੋੜ੍ਹਾ ਜਿਹਾ ਕਈ ਵਾਰੀ, ਹਰੇਕ ਦਾ ਨਹੀਂ ਮੈਂ ਕਹਿ ਸਕਦਾ, ਜਿੱਦਾਂ ਹੁਣ ਸਾਡਾ ਹੈ, ਕੋਰਟ ਡਿਫਰੈਂਟ ਹੁੰਦਾ, ਸਿੰਥੈਟਿਕ ਹੁੰਦਾ ਜਾਂ ਵੁਡਨ ਕੋਰਟ ਹੁੰਦਾ, ਇੱਦਾਂ ਥੋੜ੍ਹਾ ਜਿਹਾ ਨਾ ਜਦੋਂ ਕੋਈ ਇਨਫਰਾਸਟਰਕਚਰ ਡਿਵੈਲਪ ਕਰਦੇ ਨੇ, ਉਹਦੇ 'ਚ ਥੋੜ੍ਹਾ ਜਿਹਾ ਇੱਕ ਪਰਸੈਂਟ ਜਾਂ ਦੋ ਪਰਸੈਂਟ ਉਸ ਚੀਜ਼ ਸੋਚੀ ਜਾਵੇ ਕਿ ਹਾਂ ਇੱਥੇ ਜੇ ਕਿਸੇ ਪੈਰਾ ਨੇ ਖੇਡਣਾ, ਉਹ ਵੀ ਇੱਥੇ ਚੰਗਾ ਸਰਵਾਈਵ ਕਰ ਸਕੇ। ਸੋ ਇਨਫਰਾਸਟਰਕਚਰ ਜਿਹੜਾ ਉਹਨਾਂ ਦਾ ਹੈ ਉਹ ਉੱਦਾਂ ਦਾ ਡਿਵੈਲਪ ਕਰੇ। ਅਤੇ ਦੂਜੀ ਚੀਜ਼ ਉਹ ਥੋੜ੍ਹੀ ਬਹੁਤੀ ਬਾਂਹ ਫੜੇ ਤਾਂ ਕਿ ਜੇ, ਕਿਉਂਕਿ ਬਹੁਤ ਸਾਰੇ ਤੁਸੀਂ ਦੇਖੋਗੇ ਤਾਂ ਪੈਰਾ ਦੇ ਮੈਡਲਸ ਬਹੁਤ ਆ ਰਹੇ ਨੇ, ਗੋਲਡ ਮੈਡਲ ਆ ਰਹੇ ਨੇ, ਹੁਣ ਰੀਸੈਂਟ ਕਈ ਕਈ ਗੋਲਡ ਮੈਡਲ ਆਏ ਨੇ ਪੈਰਾ ਦੇ। ਤਾਂ ਮੈਂ ਚਾਹੁੰਦਾ ਕਿ ਸਰਕਾਰ ਥੋੜ੍ਹਾ ਵੱਧ ਚੜ੍ਹ ਕੇ ਕਰੇ ਵੀ ਹਾਂ ਵੀ ਪੈਰਾ ਨੂੰ ਸਪੋਰਟ ਕਰੇ ਜਾ ਕੇ ਹੁਣ।